ਹਾਂਜੀ, ਤੁਹਾਡੇ ਸਾਹਮਣੇ ਪੇਸ਼ ਹੈ ਬਾਬੂ ਰਜਬ ਅਲੀ ਦੀ ਰਚਨਾ ਆਵੇ ਵਤਨ ਪਿਆਰਾ ਚੇਤੇ। ਅੰਨ ਲਈ ਜੋ ਕਰਦਾ ਰੱਬ ਪਾ ਕੇ, ਆਉਂਦੀ ਯਾਦ ਵਤਨ ਦੀ ਖਾ ਕੇ, ਟੁੱਟ ਫੁੱਟ ਟੁਕੜੇ ਬਣ ਗਏ ਦਿਲ ਦੇ, ਹਾਏ ਮੈਂ ਭੁੱਜ ਗਿਆ ਵਾਂਗੂੰ ਖਿੱਲ ਦੇ, ਭੜਥਾ ਬਣ ਗਈ ਦੇਹੀ ਐ। ਵਿਛੜੇ ਯਾਰ ਪਿਆਰੇ ਬਣੀ ਮੁਸੀਬਤ ਕੇਹੀ ਐ। ਜਾਂਦੇ ਲੋਕ ਨਗਰ ਦੇ ਰਸਬੂ ਪਿੰਡ ਦੀ, ਪਾਉਣ ਫੁੱਲਾਂ ਦੀ ਖੁਸ਼ਬੂ, ਹੋ ਗਿਆ ਜਿਗਰ ਫਾੜੀਓਂ ਫਾੜੀ, ਵੱਢਦੀ ਚੱਕ ਚਿੰਤਾ ਬਘਿਆੜੀ, ਹੱਡੀਆਂ ਸਿੱਟੀਆਂ ਚੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ। ਸੋਹਣੀਏ ਸਾਹੋ ਪਿੰਡ ਦੀਏ ਬੀਹੇ, ਸੋਹਣੀਏ ਸਾਹੋ ਪਿੰਡ ਦੀਏ ਬੀਹੇ, ਬਚਪਨ ਦੇ ਵਿੱਚ ਪੜ੍ਹੇ ਬੰਬੀਹੇ, ਚੂਰੀ ਖੁਆ ਮਾਂ ਪਾ ਤੇ ਰਸਤੇ, ਚੱਕ ਲਏ ਕਲਮ ਦਵਾਤਾਂ ਬਸਤੇ, ਸ਼ੇਰ ਨਿਰੰਜਣ ਮਹਿੰਗੇ ਨੇ। ਭੁੱਲਦੀਆਂ ਨਾ ਭਰਜਾਈਆਂ ਪਾਈਆਂ ਘੁੰਬਰਾਂ ਲਹਿੰਗੇ ਨੇ। ਪੰਜ ਪਾਸ ਕਰਕੇ ਤੁਰ ਗਏ ਮੋਗੇ, ਮਾਪਿਆਂ ਜਿਉਂਦਿਆਂ ਤੋਂ ਸੁੱਖ ਭੋਗੇ, ਪੈਸੇ ਖਾ ਮਠਿਆਈਆਂ ਬਚਦੇ, ਵੇਂਹਦੇ ਸ਼ਹਿਰ ਸੜਕ ਪਰ ਨੱਚਦੇ, ਠੁੰਮ ਠੁੰਮ ਚੱਕਦੇ ਪੱਬਤਾਂ ਜੀ। ਹੋਇਆ ਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ। ਕਰ ਐਂਟਰੈਂਸ ਪਾਸ ਸਕੂਲੋਂ, ਓਵਰਸੀਅਰ ਬਣੇ ਰਸੂਲੋਂ, ਜ਼ਿਲ੍ਹੇ ਪਸ਼ੌਰ ਨਹਿਰ ਵਿੱਚ ਭਰਤੀ, ਦੌਲਤ ਪਾਣੀ ਵਾਂਗੂੰ ਵਰਤੀ, ਬਹੁਤ ਬਹਾਰਾਂ ਮਾਣੀਆਂ। ਸੁਰਖ ਮਖਮਲਾਂ ਵਰਗੇ ਫਿਰਨ ਪਠਾਣ ਪਠਾਣੀਆਂ।
ਬਦਲੇ ਜਗਰਾਵਾਂ ਕੋਲੇ ਖਾੜੇ ਵਰਦੀਆਂ, ਕਣੀਆਂ ਰੂਪ ਦੀਆਂ ਧਿਆੜੇ, ਅਫਲਾਤੂਨ ਵਰਗੀਆਂ ਅਕਲਾਂ, ਗੱਭਰੂ ਮੁਟਿਆਰਾਂ ਪਰ ਸ਼ਕਲਾਂ ਸੋਹਣੀ ਬਣ ਗਈ ਸ਼ਬਤਾਂ ਜੀ। ਆਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ। ਜਬ ਜੰਗ ਕਰਦੇ ਬ੍ਰਿਟਿਸ਼ ਜਰਮਨ ਬਸਰੇ, ਵਗ ਗਿਆ ਮਾਂ ਦਾ ਸਰਵਣ ਮੁਲਕ ਉਹ ਕੋਹ ਕਾਫਾਂ ਤੋਂ ਨੇੜੇ, ਮਾਰੇ ਸਬਜ਼ ਸ਼ਹਿਰ ਵਿੱਚ ਗੇੜੇ, ਮਹਾਂ ਟਿਕਾਣੇ ਪਰੀਆਂ ਦੇ। ਅਜਬ ਨਜ਼ਾਰੇ ਦੇਖੇ ਰੱਬ ਦੀਆਂ ਕਾਰਾਗਰੀਆਂ ਦੇ। ਮੁੜ ਪਿਆ ਵੇਖਣ ਪਿੰਡ ਦੀਆਂ ਗਲੀਆਂ, ਪਿੰਡ ਦੀਆਂ ਮਿੱਟੀਆਂ ਖੰਡ ਦੀਆਂ ਡਲੀਆਂ, ਬਾਂਕੇ ਗੱਭਰੂ ਦਿਲ ਨੂੰ ਮੋਹਣੇ, ਬਿਲਡਿੰਗ ਨਿਊਯਾਰਕ ਤੋਂ ਸੋਹਣੇ, ਰਹੇ ਚੁਬਾਰੇ ਫੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ। ਮੁਕਤਸਰ ਢਿੱਪਾਂ ਵਾਲੀ ਮਹਾਂ ਬੱਦਰ ਨੀਤਾਂ ਸਾਫ਼, ਦਿਲਾਂ ਦੇ ਪੱਧਰ ਲੋਕ ਐ ਇਨ ਨਗਰਾਂ ਦੇ ਦਾਤੇ, ਮਾਘੀ ਨਹਾਉਣ ਤੇ ਬੋਹਲ ਲੁਟਾ ਤੇ ਦਾਣੇ ਪੀਹਣ ਮਸ਼ੀਨਾਂ ਤੇ। ਬੱਚੜੇ ਜਿਉਣ ਸਦਾ ਸੁੱਖ ਮਾਨਣ, ਬਣ ਗਿਆ ਸੁਰਗ ਜ਼ਮੀਨਾਂ ਤੇ। ਖੁਸ਼ੀਆਂ ਕਰਨ ਦੀਵਾਨ ਲਗਾਉਂਦੇ ਸਹਿਣੇ, ਵੱਜਦੇ ਸ਼ਬਦ ਸੁਣਾਉਂਦੇ, ਆਉਂਦੇ ਪ੍ਰਚਾਰਕ ਤੇ ਢਾਡੀ, ਤੜਕੇ ਉੱਠ ਕੇ ਧੋਂਦੇ ਬਾਡੀ, ਸ਼ਹਿਰ ਸੁਣਾਉਂਦੇ ਕਵਿਤਾਂ ਜੀ। ਆਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ। ਆ ਗਏ ਬੱਦਲ ਮੁਕਤਸਰੋਂ ਢਹਿ ਪਈ ਬਾਗੀਂ, ਬੁਲਬੁਲ ਕਰੇ ਚਹਿ ਚਹਿ ਪਈ, ਵੇਖੇ ਕੋਟ ਫਰੀਦ ਦੁਸ਼ਹਿਰੇ, ਹੋਵਣ ਲੱਗਦੇ ਫੈਰ ਦੁਪਹਿਰੇ, ਤੋਪਚੀ ਤੋਪ ਚਲਾਵਣ ਜੀ। ਪਾਪ ਕਰਿਓ ਨਾ ਪਾਪੀ ਹਰ ਸਾਲ ਸੜਦਾ ਰਾਵਣ ਜੀ।
ਆ ਗਏ ਕੈਰੇ ਬੜੀ ਆਬਾਦੀ, ਚਾਹਾਂ ਪੀ ਕੇ ਗੁੱਡਣ ਕਮਾਦੀ। ਲਾ ਲਏ ਖੇਤ ਖੇਤ ਵਿੱਚ ਕੂਏ, ਖੰਡ ਦੀਆਂ ਡਲੀਆਂ ਨਿਕਲਣ ਧੂਏਂ, ਖਾਂਡ ਬਣਾਉਂਦੇ ਸਭ ਤਾਂ ਜੀ। ਆਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ। ਫੇਰ ਮੈਨੂੰ ਚੱਕ ਦਾ ਸੈਕਸ਼ਨ ਦੇ ਗਏ, ਜੰਗੂ ਰਾਮਣ ਜਾਂਦੇ ਬੇਗੇ, ਸੋਹਣੇ ਮਿਰਜੇ ਵਰਗੇ ਲਾੜੇ, ਬੱਬਰ ਮਾਰ ਸੰਗੀਨਾਂ ਪਾੜੇ, ਚੜ੍ਹ ਕੇ ਚੱਕ ਨੂੰ ਜਾਣਾ ਸੀ। ਪੁਲਸੀਆਂ ਵਰਗੀ ਬਿਰਜਸ ਮੇਰਾ ਖਾਕੀ ਬਾਣਾ ਸੀ। ਜਾਂ ਮੈਂ ਆਉਂਦੇ ਵੇਖੇ ਜਮ ਜਿਹੇ, ਮੇਰੇ ਉਖੜੇ ਫਿਰਦੇ ਦਮ ਜਿਹੇ, ਦੂਰੋਂ ਵੇਖ ਮੈਂ ਦੇ ਗਿਆ ਤੀੜਾਂ, ਮੇਰੀਆਂ ਪੈਂਦੀਆਂ ਜਾਣ ਪਦੀੜਾਂ, ਉੜਦੀ ਜਾਂਦੀ ਗੱਬ ਤਾਂ ਜੀ। ਆਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ। ਸੀਤੋ ਬਿਸ਼ਨਪੁਰੇ ਸੁਖ ਚੈਣਾ, ਇੱਧਰ ਮਿਰਗ ਜਿਹਾ ਦਾ ਰਹਿਣਾ, ਮੁੱਛਦੇ ਫਿਰਦੇ ਹਾੜੀ ਸਾਉਣੀ, ਹੀਰਿਆਂ ਹਰਨਾਂ ਜਿਹਾਂ ਦੀ ਛਾਉਣੀ ਹੈ ਵਿੱਚ ਖੁੱਲ੍ਹੀਆਂ ਰੋਹੀਆਂ ਦੇ। ਵੜਨ ਨਾ ਦੇਣ ਸ਼ਿਕਾਰੀ 12 ਪਿੰਡ ਬਿਸ਼ਨੋਈਆਂ ਦੇ। ਤਿਉਣੇ ਰਾਇਕੇ ਮਾਹੂਆਣੇ, ਬਾਦਲ ਖੁੱਡੀਆਂ ਅਬਲ ਖੁਰਾਣੇ, ਕੁੱਲ ਸਰਦਾਰ ਨਵਾਬਾਂ ਵਰਗੇ, ਕੋਠੇ ਨਰਮਿਆਂ ਦੇ ਨਾਲ ਭਰ ਗਏ, ਇਨ ਪਰ ਰਾਜੀ ਰੱਬ ਤਾਂ ਜੀ। ਆਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ। ਬੈਠਾ ਬਾਜ ਕਲੰਬੀ ਸਹੂਜਾਂ, ਜੰਗੀ ਰਾਣੇ ਲੈ ਲਈਆਂ ਮੌਜਾਂ, ਝੁੰਬਾ ਗਿੱਦੜਬਾਹਾ ਤੇ ਝੁੱਗੇ, ਬਾਬੂ ਰਜਬ ਅਲੀ ਹੋਸ਼ ਗਏ ਉੱਗੇ, ਮੇਲੇ ਵੇਖ ਬਠਿੰਡੇ ਜੀ। ਖਾੜੇ ਫਤਿਹ ਅਜੀਜ਼ ਲਗਾਉਂਦੇ ਜੈਸੇ ਟੀਕਣ ਬੀਂਡੇ ਜੀ।
ਸੁਣ ਜਗਮੇਲ ਬਸੰਤ ਪਿਆਰਿਓ, ਪਰ ਜਿੰਦ ਰੱਬ ਦੇ ਨਾਂ ਤੇ ਵਾਰਿਓ। ਪੈਂਦਾ ਸੁੱਤਾ ਜਾਗ ਨਸੀਬਾ, ਜਾਂਦਾ ਕਿਸਮਤ ਦੇ ਨਾਲ ਬੀਬਾ, ਜਨਮ ਅਮੋਲਕ ਲੱਭਤਾਂ ਜੀ। ਆਵੇ ਵਤਨ ਪਿਆਰਾ ਚੇਤੇ ਜਦ ਖਿੱਚ ਪਾਉਣ ਮੁਹੱਬਤਾਂ ਜੀ।